ਉਹ ਮਾਰੋ ਯਾਰ, ਮਾਰ ਦੂਗੀ ਬੱਕਰੀ ਯਾਰ, ਮਾਰੋ
5500।
ਚਲੋ ਬੋਲੋ ਬਾਈ, ਬੋਲੋ।
ਬੋਲੋ ਬਾਈ ਬੋਲੋ।
5600 ਕਰ ਦੇ ਬਾਈ।
5600। ਲੈ ਵੀ ਪੱਠ ਦਾ 5600 ਲੱਗ ਗਿਆ।
5700 ਰਾਜੀ ਦਾ 5700।
5700 ਰਾਜੀ ਦਾ ਬਾਈ।
57
57।
5800 ਗੋਰੇ ਦਾ।
57 ਕਿੰਨਾ ਦਾ?
58 ਗੋਰੇ ਦਾ।
5 ਕਰ ਯਾਰ।
58 ਗੋਰੇ ਦਾ ਬਾਈ ਜੀ, 58 ਹੋਇਆ ਪਿਆ।
ਅੱਛਾ, 6 ਕਰਦੇ ਯਾਰ।
ਹਾਂ, 48 ਨਹੀਂ, 6 ਬਾਈ ਸੱਤਪਾਲ ਦਾ। ਓਏ ਉਹਨੂੰ ਭੁਲੇਖਾ ਪੈ ਗਿਆ ਨਾ ਥੋੜਾ ਜਿਹਾ।
ਕੋਈ ਗੱਲ ਨਹੀਂ।
6000 ਸਤਪਾਲ ਦਾ।
ਹਾਂ, 6000 ਹੋ ਗਿਆ ਬਾਈ ਸੱਤਪਾਲ ਦਾ।
6000 6200।
6200।
6200।
ਬਾਬਾ ਬਾਈ ਨੂੰ ਫੜ ਕੇ ਬਾਈ ਦੇ ਮਹੀਨੇ
6200।
6200।
ਮਹੀਨੇ
ਚਲੋ ਬਈ ਚਲੋ।
ਚਲੋ ਭਾਈ।
ਨਹੀਂ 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 ਨਹੀਂ, ਇੰਨਾ ਲੰਬਾ ਨਹੀਂ।
ਚਲੋ ਕਰੋ ਇੱਕ ਦੋ ਦਿਨ ਯਾਰ।
ਬਾਈ ਫੜ ਕੇ ਜਾਏ।
ਨਹੀਂ, ਕੋਈ ਨਹੀਂ, ਲੱਗਦੀ ਆ ਤਾਂ ਲੱਗ ਲੈਣ। 6300।
ਬਾਕੀ ਉਹ ਕਰ ਆ ਰਹਾ
6300 ਕਿਹਦਾ? ਠੀਕ ਹੈ ਜੀ, 6300।
ਚੱਲ ਰਾਜੀ ਓਏ।
6400।
6400।
6400।
ਚੱਲ ਬਾਪੂ ਕਰਦੇ ਪੂਰਾ।
6500।
6500।
ਲੈ।
ਰਾਜੀ ਮਾੜਾ ਹੁੰਦਾ 100 ਹੋਰ ਪਾ।
6500।
ਲੈ ਯਾਰ ਵੀ
6500 ਲਾਤਾ ਬਈ ਆ ਪੱਠ ਦਾ।
6500। 6501।
ਆਪਾਂ ਤਾਂ ਪੈਸੇ ਗਿਣਾ ਦੇ।
6502। 6503।
ਹਾਂ ਬਾਈ।
ਬਈ ਜਾਣ ਦਈਏ।
ਤੈਨੂੰ ਬੱਕਰੀ ਹੋਣੀ ਦੇਣਾ ਚਾਹੀਦਾ।
ਹੁਣ ਤਾਂ ਜਮਾ ਸਹੀ।
ਹੁਣ ਤਾਂ ਬਈ ਜਮਾ ਸਹੀ ਲੱਗਿਆ ਜਮਾ।
ਬਾਈ ਜੀ ਜਮਾ ਪੈਸੇ ਸਹੀ ਲੱਗ ਗਏ।
ਸਹੀ ਆ ਜਮਾ ਹੁਣ ਯਾਰ।
ਉਹ ਬਾਬੇ ਨੇ ਜਾਣੀ ਹੈ। ਹਾਂ।
ਲੈ,
ਲੈ ਬਈ।
ਤੇਰੀ ਯਾਰ ਆਊਗੀ ਵੀਡੀਓ।
ਇੱਥੇ ਹੀ ਬੰਨ ਮੰਜੇ ਨਾਲ ਹੀ ਮੂੰਹ।
ਬਾਈ ਪਿੰਡ ਦੱਸ ਦਿਓ ਆਪਣਾ, ਕਿੱਥੋਂ ਆਏ ਸੀ?
ਰਾਜ ਵਾਲਾ ਬਾਈ।
ਹਾਂਜੀ,
ਓਏ ਇੱਥੇ ਵੀਡੀਓ ਬੰਦ
ਥਰਾਜ ਵਾਲਾ। ਥਰਾਜ ਵਾਲਾ, ਠੀਕ ਆ ਬਾਈ।
ਲਿਖਾਈ ਦਾ ਆਪੋ
ਬਾਈ ਥਰਾਜ ਵਾਲੇ ਤੋਂ ਆਏ ਸੀਗੇ। ਠੀਕ ਆ, ਕੋਈ ਗੱਲ।
ਲੈ ਵੀ ਦੰਦੋਂ ਫਰੈਸ਼ ਹੈ ਬੱਕਰੀ।
4000।
ਦੰਦੋਂ ਫਰੈਸ਼ ਹੈ।
ਠੀਕ ਆ ਜੀ। ਕੋਈ ਨਹੀਂ, ਤੁਸੀਂ ਵੀ ਲਿਆਓ ਨੇੜੇ।
4100 ਯਾਰ।
ਓਏ ਆ ਲੱਤ ਕੱਢੋ, ਓਏ ਲੱਤ ਟੁੱਟ ਜੂਗੀ।
ਲਿਆ ਤਾ ਕੱਢਤੀ ਕੱਢਤੀ। 4100।
4100 ਰੁਪਈਆ ਬਾਈ। 4100।
4200 ਮੇਰਾ।
4200।
ਸੋਖ ਪੈਨ ਕਿੱਥੇ ਆਏ? ਪੈਨ ਮੈਂ ਘਰੇ ਲੈ।
ਆ ਮੇਰੇ ਤੋਂ ਲੈ ਲਾ।
4400।
4400। ਇਹ ਕਿਵੇਂ ਸੂਣ ਵਾਲੀ ਆ ਬਾਈ ਕਿ ਕਿਵੇਂ ਆ?
ਨਾ ਨਾ ਬਾਈ, ਦੁੱਧ ਹੈਗਾ ਦੋਵਾਂ ਡੰਗਾਂ ਦਾ ਕਿਲੋ।
ਖਾਲੀ।
4500 ਬਾਈ ਦਾ ਹੋ ਗਿਆ।
ਠੀਕ ਆ ਬਾਈ।
4.5 ਬਾਈ ਦਾ ਹੋ ਗਿਆ ਇਹਦਾ।
4.5।
ਲੈ ਖੋਲ ਆ ਬਾਈ ਨੂੰ ਫੜਾ ਆਪਣੇ ਹੁਣ।
4.5। ਲੈ ਵੀ ਆ ਬੱਕਰੀ ਦਾ ਮੁੱਲ 4500 ਲੱਗ ਗਿਆ।
4800।
4800।
ਕੀ ਨਾਮ ਬਈ ਤੁਹਾਡਾ?
4800।
ਲਾ ਹੁਣ।
ਮੈਂ ਤੇ ਲਾਦਾ, ਤੁਸੀਂ ਵੀ ਲਾ ਦਿਓ ਹੁਣ ਕੁਛ, ਤੁਸੀਂ ਵੀ ਵਪਾਰੀ ਘੁੰਮਦੇ ਹੋ, ਤੁਸੀਂ ਵੀ ਲਾਓ ਕੁਛ।
ਲਾ ਤਾਂ ਦਿੱਤਾ। ਅਰੇ ਛਾਲ ਆਪਣੇ ਚੱਲਦੀ ਨੇ, ਆਪਣੇ ਕੋਲ ਨਹੀਂ।
ਕੋਈ ਨਹੀਂ ਕਹਾਣੀ।
ਕੋਈ ਨਹੀਂ, ਲਾਓ ਫੇਰ ਹੀ ਪਤਾ ਲੱਗੂਗਾ।
ਹਾਂ ਲਾਓ ਬਾਈ,
ਹੁਣ ਤਾਂ ਥੋੜੇ ਨਾ ਹੋ ਜੂਗੀ। ਲਿੱਸੀ ਰਾਜੀ ਕਰ ਲੇਗਾ, ਚੌਕਰ ਦਾ ਕੱਟੋ ਕੀ ਕੱਟਾ ਇਹਨੂੰ।
ਨਹੀਂ ਯਾਰ, ਮੈਂ ਬੋਲੀ ਲਾਤੀ, ਇੰਨਾ ਪੱਕਾ ਸੀ, ਹੁਣ ਕੋਈ ਵੱਧ ਕੇ ਲੈ ਲਈ।
ਤੇ ਸੌਣਾ ਵਰਗੀ ਹੋ ਜੂ ਫਿਰ।
ਥੋੜੇ ਕੁਛ ਨਹੀਂ
ਫੇਰ ਹਾਂ ਫਿਰ ਬਸ ਐਂਡ ਹੈ ਸਾਰਿਆਂ ਦਾ।
ਐਂਡ ਆ ਬਾਈ।
ਅੰਦਾ।
ਇੱਕ ਦੋ ਕਰ ਲਓ ਜੇ ਕਰਨੇ ਤਾਂ।
ਭਵਾਨਾ ਕਰਦੇ ਇੱਕ ਦੋ ਦਿਨ। ਦੇਖ ਤਾਇਆ, ਤੂੰ ਵੀ ਟੇਢਾ ਹੋਇਆ ਆ ਕੇ ਦੇਖ ਲੈ।
ਉਹ ਵੇਖ ਲੈ ਮਖਣਾ।
ਕਿੰਨਾ ਲੱਗਿਆ? 48,
ਇੱਧਰ ਇਹਨੂੰ ਆ। ਹਾਂ,
48 ਲੱਗਿਆ।
4801 ਬਾਈ, 4802,
ਦੇਖ ਲੈ ਟੇਢਾ ਹੋਇਆ ਆ।
4900 ਮੇਰਾ ਆਇਆ ਯਾਰ, 4900।
4900।
ਚੱਲਦੀ ਤੇਰੇ।
ਮੈਂ ਤੇ
ਜੇ ਨੰਜਾ ਉਹ ਲਾ ਲਾ,
ਚੱਲੇ ਨਾ ਚੱਲੇ
ਚੱਲੇ ਜਾਂ
ਚੱਲੇ ਨਾ ਚੱਲੇ ਬਸ।
ਤੈਨੂੰ ਕੀ ਜਦੋਂ
ਨਾ ਚੱਲੇ,
ਤੈਨੂੰ ਚੱਲਣ ਨਾਲ ਚੱਲਣਾ ਕੀ ਆ,
ਦੇ ਦੇ ਮੈਨੂੰ ਕੋਈ ਨਹੀਂ, ਮੈਂ ਹੀ ਲੈ ਜਾਣੀ ਹੈ।
ਹਾਂ
ਫੜਾ ਫੜਾ ਫੜਾ, ਉਹ ਫੜਾ ਬਸ ਫੜਾ।
ਚੱਲ ਕੋਈ ਨਹੀਂ।
ਜਾਣ ਦੇ 4900 ਦੀ 1.5 ਲੱਖ
ਕਿੰਨੇ ਦੀ? 6 ਦੀ ਲੈ ਆ ਮਸਲਾ ਓ ਯਾਰ, ਤੂੰ ਫੜਾ ਪਰ ਸੱਚ ਬਾਰੇ ਰੌਲਾ
ਨਾ
ਫੜਾ ਯਾਰ, ਸੱਤ ਪਾ ਯਾਰ,
ਪਾਇਆ ਕਰ ਯਾਰ। ਬਾਕੀ ਫੜ ਬੱਕਰੀ, ਫੜ ਬੱਕਰੀ, ਬੱਕਰੀ ਫੜ ਲੈ।
ਆ ਲੈ
ਬੱਕਰੀ ਫੜ ਲਾ।
ਉਹ ਬੱਕਰੀ ਫੜ ਲੈ ਤੂੰ ਯਾਰ।
ਲੈ ਫੜ ਯਾਰ, ਆ ਜਾ ਆ ਜਾ, ਗਾਂਹ ਜਾ।
ਲੈ ਬਾਬੇ ਨੂੰ 4900 ਦੀ,
ਉਹ ਗਾਂ ਦਾ ਹੋ ਜਾ, ਬੱਕਰੀ ਫੜ ਤੂੰ।
ਲੈ ਜਾ,
ਬਾ 4900 ਦੀ ਦਵਾ ਦੀ ਵੀ ਬਾਬੇ ਨੂੰ ਬੱਕਰੀ।
ਦੇਊਗਾ।
ਝੋਲੀ ਚੱਕ ਲਾ। ਦੰਦੋਂ ਫਰੈਸ਼ ਆ ਬਾਈ, ਦੋ ਵਾਰੀ ਦੇਖ ਲੈ ਤੂੰ ਦੰਦ।
ਦੰਦ ਦਾ ਫਰੈਸ਼,
ਦੰਦ ਯਾਰ ਭੱਜੇ ਪਏ ਨੇ ਸਾਰੇ।
ਦੰਦ ਤੂੰ ਦੋ ਵਾਰ ਦੇਖ ਲੈ, ਆਪਾਂ ਕਿਹੜਾ
ਹਾਂ ਦੰਦ ਦਾ ਫਰੈਸ਼ ਆ।
ਆ ਬੋਝੀ ਲਾ ਲਾ।
ਬੱਕਰੀ।
ਲੈ ਵੀ ਪੱਠ ਆ ਗਈ ਆ, ਰੱਖੋ ਮੁੱਢ।
1500 ਬਈ।
2500
2600।
2700।
ਨਹੀਂ ਭਰਾਵਾ, ਖਾਰੇ ਕਰਕੇ ਬੋਲੇ।
ਬਣੀ ਹੋਈ ਆ।
2800।
ਥਾਣ ਦੇਖ ਲਿਆ ਦੇ।
ਬਾਈ, ਮਾੜਾ ਜਿਹਾ ਉਧਰ ਨੂੰ ਹੋਈ, ਵਿਚਾਲੇ ਜੇ ਹੋ ਜਾ। ਹਾਂ ਇੱਥੇ ਹੀ। ਹਾਂ
ਜਿਵੇਂ ਦੂਰ ਨਹੀਂ।
ਕਿੰਨਾ? 2800 ਲੱਗ ਗਿਆ।
28,000।
28,
29,
29,
ਤੀਨ ਪੂਰਾ।
3,
31।
31, ਸਤਪਾਲ ਦਾ।
ਬਈ ਮੇਰੇ ਕੋਲ ਘਰੇ ਮਾਲ ਚਿੱਪ ਵੀ ਵਿੱਚ ਕੁੱਕੜ ਵੀ ਰੱਖਿਆ ਜੀ।
ਗੱਲ ਸੁਣੀ।
ਬਾਈ ਨੇੜੇ ਕਰ ਦੰਦ ਵੇਖਣੇ।
ਨੇੜੇ ਕਰੋ।
ਵੇਖ ਲਾ, ਵੇਖ ਲਾ ਵੀ ਦੰਦ ਹੁਣੇ ਆਪਦੇ ਚੈੱਕ ਕਰ ਲਾ। ਕਿੰਨੇ ਆ?
ਬਾਬਾ ਬਾਬਾ ਲੋਟ ਨਹੀਂ।
ਕਿੰਨਾ ਕੀਤਾ ਵਿਆ? ਬੋਲੋ ਯਾਰ,
31 ਕੀਤਾ।
31 31।
ਬੋਲੋ ਯਾਰ, ਕਿਸੇ ਨੇ ਲੈਣੀ ਆ ਤਾਂ ਨਹੀਂ। 1 2 3 ਕਰੋ ਯਾਰ ਬਾਈ।
ਬੋਲੋ ਬੋਲੋ ਬਾਈ, ਪਾਓ।
ਨਜ਼ੀਰ ਵੇਖ ਚੱਲਦੀ।
ਹਾਂ ਕੁਲਵਿੰਦਰ, ਤੇਰੇ ਚੱਲਦੀ ਤੇਰੇ?
3101, 3102, 3103।
ਹਾਂਜੀ, ਹੋਰ
ਨਹੀਂ ਨਹੀਂ, ਲੈ ਇਧਰ ਆ ਨਾ।
ਲੈ ਗਾਣੋ ਇੱਧਰ ਮਾੜਾ ਜਿਹਾ ਪਰੇ ਹੀ ਖਿੱਚੀ ਬਾਈ।
ਹਾਂ ਤਾਂ ਲੈ ਭਲਵਾਨਾ
ਬਾਈ ਕਹਿੰਦਾ ਕਿੰਨੇ ਦੇਣੀ ਆ?
ਪੁੱਛ ਬਾਈ ਕਿੰਨੇ ਦੀ ਛੱਡਣੀ ਹੈ?
5000।
5000 ਦੀ।
ਬਾਈ ਨਹੀਂ 10 ਕਿਲੋ।
ਆ ਫੜ।
ਇਹਦਾ ਸਵਾਦ ਵੀ ਬਣ।
ਬਈ ਇਹ ਬੱਕਰੀ ਬਣੀ ਆ, ਖਾਲੀ ਆ, ਕੀ ਆ ਇਹ ਦੱਸ ਬਈ।
ਜਾਂਦਾ ਲੈ ਕੇ ਗਿਆ।
ਹਾਂਜੀ ਬਾਈ,
ਲਿਖਾਈ ਦੇ ਦੇ
ਇਹ ਵੀ ਬਣੀ ਆ 2 ਮਹੀਨੇ
ਲਿਖਾਈ
ਗਾਰੰਟੀ ਤਾਂ ਨਹੀਂ ਕੋਈ?
ਗਾਰੰਟੀ ਹੈ ਨਹੀਂ ਕੋਈ, ਬਣੀ
ਤੈਨੂੰ ਦੇ
ਠੀਕ ਆ ਬਾਈ।
ਆ।
ਮੇਰੇ ਕੋਲ ਹੈ ਨਹੀਂ
ਲੈ ਮਾੜੀ ਗਾਂਹ ਨੂੰ ਖਿੱਚ ਲੈ, ਰੱਖੋ ਮੁੱਢ ਬਾਈ।
ਨਹੀਂ ਹੈ
ਬਣੀ ਆ ਕਹਿੰਦੇ ਪਰ ਗਾਰੰਟੀ ਕੋਈ ਨਹੀਂ।
ਯਾਰ, ਮੋਬਾਈਲ ਬੱਤੀ
ਹੈ ਮੇਰੇ ਕੋਲ।
ਦਾੜੀ ਵਾਲੀ ਆ, ਦਾੜੀ ਵਾਲੀ।
ਆਪ ਹੀ ਦੇ ਦੇ ਤੂੰ ਕੱਲਾ।
ਹਾਂ, ਦਾੜੀ ਵਾਲੀ ਬੱਕਰੀ ਆ ਤੇ ਮੰਨ ਲਓ।
ਫਿਰ ਲੈ ਲਈ ਤੂੰ।
ਫੇਰ ਨਹੀਂ ਯਾਰ, ਮੈਂ ਫੇਰ ਵਾਲਾ ਕੰਮ ਨਹੀਂ ਕਰਦਾ ਕਿਸੇ ਦਾ।
ਜਦੋਂ ਅਗਰ ਕਿਤੇ ਸਾਈਕਲ ਲੈਣਾ ਮੈਂ ਲਾ ਜੂੰਗਾ, ਫਿਰ ਮੈਂ ਸੌਦਾ ਸੂਦਾ ਕਰ ਇਹ ਕਿਸੇ
ਹੈ ਹੀ ਨਹੀਂ ਯਾਰ ਮੇਰੇ ਕੋਲੇ।
ਮੁੱਢ ਰੱਖੋ ਬਾਈ,
ਉੱਥੇ ਲਾ ਜੀ, ਨਾਲੇ ਪੈਸੇ ਲੈ ਜੀ ਜੇ
ਆ ਉੱਥੇ ਲਾ ਨਾਲੇ ਲਿਖਾਈ ਦੇ ਦੇ ਦੀ ਇਹਨੂੰ 200
ਰੱਖੋ ਮੁੱਢ।
ਲਿਖਾਈ ਦੇ ਦਾਂਗੇ।
ਰੱਖੋ।
ਚਲੋ ਕਰੋ ਸਟਾਰਟ ਯਾਰ, 3500 ਤੋਂ
3500,
ਸਟਾਰਟ ਕਰਤੀ ਬਾਈ ਆਪਾਂ।
ਲਿਖਾਈ ਵੀ ਤੂੰ ਆਪਦੀ ਦੇ ਤੇ ਮੈਂ ਆਪਦੀ ਦਊਂਗਾ,
3600,
3600,
ਠੀਕ ਹੈ ਨਾ? ਲਿਖਾਈ ਤੇਰੀ ਆਪਦੀ ਤੇ ਮੇਰੀ ਆਪਦੀ ਹੈ। ਤੂੰ ਆਪਣਾ ਰੌਲਾ ਨਹੀਂ, ਤੂੰ ਰਿਸ਼ਤੇਦਾਰ ਦਾ ਮਾਮਲਾ।
3500 ਤੁਰੇ ਚਲੋ।
3700, 3800,
3800।
4000।
4000।
ਬਾਈ ਕਿਸੇ ਨੇ ਬੋਲੀ ਲਾਉਣੀ ਆ ਤਾਂ ਲਾਓ ਯਾਰ, ਮੁੜ ਕੇ ਐਵੇਂ ਵਿਚਾਰੇ ਨੂੰ ਉਹਨੂੰ ਵਿਚਾਲੇ ਠੱਲਿਆ ਫਾਇਦਾ ਕੀ ਫਿਰ।
ਹਾਂ ਸਹੀ ਗੱਲ ਆ। ਲੈ ਵੀ 4000 ਲੱਗ ਗਿਆ ਬੱਕਰੀ ਦਾ,
ਚੱਲਣਾ
4000। ਬੋਲੋ ਯਾਰ ਗਾਂ ਵੀ। 4100
ਉਹ ਖੁੱਲ ਗਈ ਬੱਕਰੀ।
ਕੁਲਵਿੰਦਰ ਦਾ ਹੋ ਗਿਆ 4100।
ਪਰਵਿੰਦਰ ਦਾ ਹੋ ਗਿਆ 4100 ਖਾਰੇ ਵਾਲੇ ਦਾ ਬਾਈ।
4100
4100, 4100,
ਕਰ 1 2 3 ਕਾਲੇ
4101,
ਲੇਵਾ ਵੀ ਪੁੱਛਿਆ ਪਿਆ ਵਿਚਾਰੇ।
4102,
ਹਾਂ ਬਾਈ,
4103। ਹਾਂ ਬਾਈ
ਕਿੱਧਰ ਗਿਆ ਦੱਸ।
ਦੱਸੋ ਜੀ। 4100
4100 ਲੱਗ ਗਿਆ ਬਾਈ। ਬਾਕੀ ਤੁਹਾਨੂੰ ਆਪ ਨੂੰ ਪਤਾ ਯਾਰ
ਕਿਹੜੀ ਦਾ?
ਆ ਬੱਕਰੀ ਦਾ ਬਾਈ।
ਸਾਰਾ ਕੁਝ ਹੁਣ ਜਾਣੀ ਦਾ ਕਾਟੂ ਚ ਹੀ ਹੈ
ਹੈ ਹੀ ਨਹੀਂ ਯਾਰ,
ਹਾਂਜੀ ਵੀਰੇ,
ਵਿਚਾਰੀ
ਕਾਟੂ ਜੀ
ਚਲੋ ਲੈ ਜਾਓ ਯਾਰ।
ਨੂੰ ਕੁਲਵਿੰਦਰ ਨੂੰ।
ਲੈ ਵੀ ਪਰਵਿੰਦਰ ਨੂੰ ਫੜਾ ਦੇ, ਖਾਰੇ ਵਾਲੇ ਦੀ ਹੋ ਗਈ ਆ 4100 ਚ।
ਬਹੁਤ ਬਹੁਤ।
ਹਾਂ ਗੋਰੇ ਨੂੰ ਬਾਈ ਲੈ ਵੀ 4100 ਦੀ ਹੋ ਗਈ ਆ।
ਦੂਜੀ ਮੈਨੂੰ ਫੜਾ ਦੇਣਾ, ਮੈਂ ਆਮਨੇ ਸਾਹਮਣੇ ਫੜਾ ਦਿੰਦਾ, ਦੁੱਧ ਦੁਕਾਨ ਲਾ ਦੇ।
ਆ ਲੈ ਯਾਰ
75
ਹਾਂ ਲੈ ਵੀ ਦੋਸਤੋ ਬੱਕਰਾ ਆ ਗਿਆ।
ਇਹਨੂੰ ਪਰੇ ਕਰੀ ਯਾਰ, ਪਰੇ ਕਰੀ ਇਹਨੂੰ, ਆ ਕੋਨੀ ਨੂੰ।
ਕਿਹੜੀ ਨੂੰ?
ਹਾਂ ਰੱਖੋ ਮੁੱਢ ਬਾਈ।
4000 5.5।
ਲੈ ਵੀ 6.5 ਪਰਵਿੰਦਰ ਦਾ 6
ਕੁਲਵਿੰਦਰ ਮੇਰਾ ਪਾਰਟਨਰ ਆ, ਇੰਨਾ ਨਹੀਂ ਕਰਦਾ ਏ।
ਆ ਲਾ ਓਏ।
6000 ਲੱਗ ਗਿਆ ਬੱਕਰੇ ਦਾ ਬਈ ਬੂਰ ਕੰਨੇ ਦਾ।
ਕਰ ਲਾ ਕਰਾ ਚਲਾਇਆ ਤੇ
ਬੋਲੋ ਹੁਣ ਬਾਈ।
800 ਕਰ ਯਾਰ।
6100 ਸਤਪਾਲ ਦਾ 6100,
400 ਹੋ ਗਿਆ। ਹਾਂ ਠੀਕ ਹੈ। 6200।
6200।
ਤੇਰਾ ਹੀ ਹੈ।
ਤੇਰਾ ਹੀ ਆ 6200।
6200 ਬਲਵਿੰਦਰ ਦਾ। 63 ਰਾਜੀ ਦਾ।
63 ਹੋ ਗਿਆ ਰਾਜੀ ਦਾ।
ਹੁਣ ਪਾਈਏ 100। 6400।
6400।
6.5।
6.5 ਸਤਪਾਲ ਦਾ।
6600।
6600।
6600। 6600 ਦਾ ਵਾਹ।
6600।
ਬਿੱਲੂ ਯਾਰ।
6600।
ਅੱਗੇ ਬੋਲ ਤੂੰ ਵੀ ਕੁਛ ਯਾਰ।
ਬੋਲੋ ਯਾਰ।
6600।
6600।
401। 402। 403। ਹਾਂ ਬਈ।
ਬਾਈ ਪੈਸੇ ਬਹੁਤ ਲੱਗ ਗਏ ਆ।
ਸਹੀ ਲੱਗੇ।
ਬਾਈ ਜਮਾ ਸਹੀ ਲੱਗੇ ਆ।
ਸਾਰਿਆਂ ਨੇ ਕਹਿਤਾ ਜਦੋਂ।
ਹਾਂ।
ਉਹ ਯਾਰ ਪੰਚਾਇਤ ਬੋਲੀ।
ਹਾਂ ਲੈ ਵੀ ਇਹ ਵੀ ਗੋਰੇ ਹੁੰਦੇ ਦਾ ਪ੍ਰਵਿੰਦਰ ਨੂੰ 6600 ਦਾ। ਲੈ ਵੀ ਆ ਹੁਣ ਬੱਕਰ ਆ, ਬੱਕਰਾ ਆ ਗਿਆ ਵੀ। ਲੈ ਵੀ ਰੱਖੋ ਮੋਢੇ ਦਾ ਵੀ।
ਕਿਹੜੇ ਨੇ ਦਾ ਬੱਕਰਾ?
ਪਰਵਿੰਦਰ ਆ ਬਈ, ਉਸੇ ਬੰਦੇ ਨੇ।
ਬੈਠੇ ਆਪਾਂ।
ਹਾਂ, ਉਸੇ ਬੰਦੇ ਨੇ ਹੀ ਬੱਕਰਾ ਲਿਆ ਬਾਈ ਪਹਿਲਾਂ ਵਾਲੇ ਨੇ। ਹਾਂ।
3000।
3000।
4000।
4500।
5000।
5।
5 ਨਹੀਂ।
5500 ਸੁੱਖ ਦਾ ਕਰਦੇ ਫਿਰ।
52 ਕਰ ਦੇ।
55 ਕਰ।
5500 ਬਾਈ।
56 ਕਰ ਯਾਰ।
100 ਰੁਪਏ।
5700।
57 ਕਰ ਯਾਰ।
6 ਦਾ ਕਰ।
6000।
ਮੀਟ ਦਾ ਹੁਣ ਕੰਮ ਬੰਦ ਆ, ਰੰਗ ਕੱਲਾ ਕਰਨਾ।
6000।
ਕੰਨ ਲਾ ਲੈ।
ਬੋਲੋ ਬਾਈ।
ਸੀ ਬਾਈ ਦਾ ਕਿਹਾ ਸੀ।
ਛੀ ਆ ਬਾਈ ਦਾ।
6000।
6000। ਬਾਬਾ ਬਿੱਲੂ ਝਾਤੀ ਜੀ ਵੱਜਦੀ ਹੁੰਦੀ ਦੀ।
6000।
6000।
ਕਿਹਨੇ ਲਾਦਾ?
ਬਾਈ ਦਾ ਬਾਈ।
6000।
ਹੈਗਾ ਬਾਈ ਕੋਈ ਸ਼ੀਤ ਉੱਤੇ?
6100।
6100। ਪਰਵਿੰਦਰ ਬੈਠਾ ਖਾਰੇ ਵਾਲਾ।
ਕਰਨਾ ਆਪਣਾ।
6200।
6200 ਹੋ ਗਿਆ ਬਾਈ ਦਾ।
62।
6200 ਹੋ ਗਿਆ ਪਰਵਿੰਦਰ।
6200।
6200।
ਚੱਲਦਾ ਬਾਈ ਹੋਰ 6200 ਹੋ ਗਿਆ।
6201, 6202, 6203। ਹਾਂ ਬਾਈ।
ਲੈ ਵੀ ਫੜਾ ਦੇ ਬਾਈ ਨੂੰ ਬਾਈ 6200 ਦਾ।
ਨਾ ਕੀ।
ਗੋਪੀ।
ਆਹ ਅਗਲੇ ਨਗ ਲਿਆਓ ਬਈ।
ਕਿਹੜਾ ਪਿੰਡ ਆ ਬਾਈ ਆਪਣਾ? ਹਾਂਜੀ, ਮਲੋਟ।
ਖੀਰਾ ਵੀ।
ਲੈ ਵੀ ਮਲੋਟ ਤੋਂ ਆਇਆ ਸੀ ਬਾਈ। ਠੀਕ ਆ ਬਾਈ।
ਓਏ ਇਧਰ ਖੋਲ ਲਾ।
ਖੋਲ
ਲੱਗ ਗਿਆ 3000।
ਲੈ ਵੀ, ਰੱਖੋ ਮੁੱਢ।
3000।
ਉਹ ਪਿੱਛੋਂ ਖੋਲ।
3000।
ਤੇਰਾ ਪਟਾ ਕੱਢ ਲਾ ਵੀ ਗੱਲ ਚ ਯਾਰ, ਤੇਰਾ
3100 ਕਰੋ ਜੀ।
ਲੈ ਵੀ ਬੱਕਰੇ ਦਾ 3100,
ਪਟਾ ਗਲ ਚੋਂ ਕੱਢ ਲਓ ਨਾ।
3200,
3300,
3300।
3400।
3500,
ਲੈ ਵੀ 3500 ਲੱਗ ਗਿਆ ਬੱਕਰੇ ਦਾ ਮੁੱਲ।
3700।
3700।
ਤੂੰ ਬੋਲ ਲੈ
ਹਾਂ,
ਪਰਚਾ ਪਰਚਾ ਸਿੱਧਾ ਹੀ।
ਮੈਂ ਕਿਉਂ ਨਹੀਂ ਦੇ ਸਕਦਾ
ਕਿੰਨਾ ਹੋ ਗਿਆ?
3700।
4000 ਕਰ ਯਾਰ।
4000 ਸਿੱਧਾ ਹੀ।
4100।
4100,
4200।
4200,
4300 ਕਰ ਯਾਰ।
ਦੰਦ ਤਾਂ ਹੈਗੇ ਆ। 4200,
4200,
43 ਕਰ ਯਾਰ।
4300,
44।
44, 45,
45 ਕਰ ਯਾਰ।
4600 ਪ੍ਰਵਿੰਦਰ।
4600,
47 ਕਰ ਯਾਰ।
47। ਸਤਪਾਲ ਦਾ
ਕੌਣ? ਇਹ ਤੁਹਾਡੇ ਕੋਲੇ ਜਾਣਾ ਹੈ, ਆਪਾਂ ਤਾਂ ਬੋਲਣ ਵਾਲੇ ਆ।
ਐਂਡ ਤੇ। ਲੈ ਵੀ 100, 4800।
4800 ਹੋ ਗਿਆ ਬਲਦੇਵ ਸਿੰਘ ਦਾ।
ਠੀਕ ਹੈ।
ਚਲੋ 5 ਕਰੋ ਯਾਰ।
ਇਹ ਆ 5000,
ਲੈ ਜਾ ਜਿਹੜਾ ਲੈ ਕੇ ਜਾਂਦਾ।
ਨਾਲੇ ਰਸਤਾ ਪਾਈ ਜਾਂਦਾ ਨਾਲੇ
ਫੜਾਓ ਬਈ ਸੱਤ ਬਾਲ ਨੂੰ।
5000।
ਇਹ ਲੈ ਜਾ ਖੋਲ ਕੇ ਇਹਨੂੰ।
ਫਿਰ ਉਹਦੇ
ਯਾਰ ਖੀਰਾ 4 2 1
ਲਈ 5000 ਲੱਗ ਗਿਆ, ਹੁਣ ਤਾਂ ਲੱਗ ਗਿਆ। ਹਾਂ ਬਾਈ,
ਉਹ ਕੋਈ ਨਹੀਂ, ਦੰਦ ਮੈਂ ਵੀ ਗਾਂ ਵੇਚੂ ਕਿਸੇ ਨੂੰ, ਖੜੇ ਦੰਦ ਕੋਈ।
5001,
ਡਰਾਈ ਜਾਂਦੇ ਯਾਰ ਵਿਚਾਰੇ। ਡਰਦਾ ਨਹੀਂ ਮੈਂ।
5000,
ਇਹ ਡਰਨ ਵਾਲੇ ਆ ਭਲਵਾਨ।
5100।
ਗਿਆ ਗਿਆ ਤੁਹਾਡੇ ਕੋਲੇ।
ਸਗਨ ਸਕੀਮ ਚੱਲ ਪਈ ਆ ਸਤਪਾਲ, ਸਗਨ ਸਕੀਮ ਚੱਲ ਪਈ ਆ। ਹੈ
ਲੈ ਜਾਂਦੇ
5100।
ਇਹਦਾ ਪੈ ਗਿਆ
5201, ਇਹਦਾ 5100, 5202 ਤੇ 5203।
ਤਿੰਨ।
ਹਾਂ ਬਾਈ, ਕਿੰਨੇ
ਦਸ।
ਹੋਰ ਆ ਥੋੜਾ ਹੀ ਫਰਕ
ਦਾ?
ਕਿੰਨੇ ਦਾ?
ਹੈ,
ਕੀ ਹਿਸਾਬ ਕਿਤਾਬ ਦੱਸ ਕੇ ਜਾਈ।
6500 ਤੋਂ ਘੱਟ ਕਹਿੰਦਾ ਬਾਈ। ਬਾਈ ਪੈਸੇ ਲੱਗ ਗਏ ਵਧੀਆ।
650।
ਚਲੋ ਬਈ ਆ ਪੱਠ ਆ ਗਈ ਆ, ਰੱਖੋ ਮੁੱਢ,
ਥੋੜਾ ਜਿਹਾ ਫਰਕ ਹੈ, ਦੇ ਦੂਗਾ ਕੋਈ ਨਹੀਂ।
ਰੱਖੋ ਮੁੱਢ।
ਠੀਕ ਆ।
ਇੱਧਰ ਬੋਲੋ ਯਾਰ, ਇੱਧਰ ਵੀ ਵੇਖੋ ਪੱਠ ਕੰਨੀ ਵੀ। 2500। ਚਲੋ ਤੋਰੋ ਕੰਮ ਨੂੰ।
ਤੋਰੇ ਦਾ ਕਰ 2600, ਪੱਟ ਮਾਰੀ ਤਾਂ ਨਹੀਂ।
ਹਾਂ,
2700 ਕਰ ਯਾਰ।
2700,
2800।
2800।
3000 ਕਰ ਯਾਰ।
ਆ ਚੱਕ, ਬੋਲਿਆ ਬੋਲਿਆ। ਤਿੰਨ
ਗਲੇ ਕਿਹੜੇ ਮਾਰਦਾ ਯਾਰ?
ਡਲੇ ਨੇ ਬਈ, ਉਹ ਉੱਤੋਂ ਡਿੱਗਦੇ ਹੋਣੇ ਆ ਜਾਂ
ਜਾ ਜਾ ਹੋਣਾ।
ਆਉਣ ਲਓ ਜਾ।
ਉਹ ਡਲਾ ਡੁਲਾ ਵਾਲਿਆ ਪਿਆ।
ਉਹ ਜਾਂ ਫਿਰ ਉੱਤੇ ਅੜਕ ਗਿਆ ਹੋਣਾ, ਕਿਸੇ ਨੇ ਮਾਰਿਆ ਹੋਣਾ।
ਕਿੰਨੇ ਲੱਗ ਗਏ?
ਕਿੰਨੇ ਲੱਗ ਗਏ?
3000, 3000, 3100, 3100।
3 3100 ਬਈ।
30 32।
32 ਸਤਪਾਲ ਦਾ।
ਖੀਰੀ ਆ, ਖੀਰੀ ਆ।
ਪੂਰਾ ਕਰੀ।
32 ਲੱਗ ਗਿਆ।
ਰੱਬ ਜਾਣਦਾ ਫਿਰ ਧੀਰੀ ਧੀਰੀ ਚੱਲਣ ਦੇ।
ਬਿੱਲੂ ਨੂੰ ਤੇਰੇ ਨਾਲੋਂ ਤਾਂ ਜ਼ਿਆਦਾ ਹੀ ਦੰਦ ਆ ਬਿੱਲੂ, ਐਵੇਂ ਡਰੀ ਜਾਂਦਾ।
ਬਿੱਲੂ ਨੂੰ ਦੇ ਕੇ ਤੋਰਨੀ ਯਾਰ।
ਚਲੋ ਚਲੋ।
32,
ਇੰਨਾ ਕੁ ਤਾਂ ਬਿੱਲੂ ਤੂੰ 2500 ਹੀ ਦੇਈ ਵੜਦਾ ਫਿਰਦਾ।
33 ਕਰੋ 33।
33,
34,
35 ਕਰ ਦੋ ਯਾਰ।
5, 36।
36।
ਬਿੱਲੂ ਦਾ ਕਹੀਂ ਕਹਿੰਦਾ ਬਚ ਗਏ।
ਤੈਨੂੰ ਮੈਂ ਕਿਹਾ ਇੰਨੇ ਕੁ ਤਾਂ ਤੂੰ ਹੀ ਵੜਦਾ ਫਿਰਦਾ ਮੰਡੀਆਂ 25 25।
3600 ਲੱਗ ਗਿਆ ਬਾਈ।
ਟੌਪ ਕੁਆਲਿਟੀ ਬੋਲਦਾ ਕਹਿੰਦਾ।
ਹਾਂ, ਟੌਪ ਕੁਆਲਿਟੀ ਆ ਬਾਈ, ਪੂਰੀ ਚੰਗੀ ਚਿੱਟੀ ਅੱਖ ਚ ਪੈਂਦੀ ਆ।
ਉਹ ਫੜ ਜਾ ਹੁਣ।
ਬੋਲੋ ਬਾਈ।
ਲੈਣੀ ਆ ਪੱਠ। ਦੋ ਦੋ ਦੋ।
ਵੇਖ ਵੇਖ, ਬਿੱਲੂ ਲੈ ਕੇ ਜਾਊਗਾ ਯਾਰ।
ਉਹ ਬਿੱਲੂ ਤੈਨੂੰ ਦੱਸੇ ਤਾਂ ਹੈਗੇ ਖੀਰੀ ਆ।
ਹਾਂ।
ਮੈਂ ਤਸੱਲੀ ਆਪ ਕਰਾਣਾ।
ਗਾਂ ਨੀ ਰੌਲਾ ਪਾਈ ਨਾ ਬੋਲੀ ਜਨੀ ਆਪ ਵੇਖੋ।
ਗਾਂ। ਠੀਕ ਆ ਫਿਰ, ਕਿੱਡੀ ਗੱਲ।
ਬੋਲੋ ਪਾਉਣਾ 100।
ਸਹੀ ਗੱਲ ਆ।
ਪੰਜ ਹੀ ਪਈ ਖੋਲ ਖਾਈ ਬੈਠੀ
ਅੱਬਾ ਬਿੱਲੂ।
ਪਾਲਾ ਬਿੱਲੂ ਯਾਰ ਕੁਛ ਨਹੀਂ ਹੁੰਦਾ।
ਪੰਜ ਖਾਉ ਦਿੰਦਾ।
ਗਾਨੀਆਂ ਨਹੀਂ ਵਿਕੀਆਂ ਕਹਿੰਦਾ ਜੀ।
ਇਹਨਾਂ ਬੈਠੇ ਰਹੇਗਾ ਅਗਲੀ ਮੰਡੀ ਤੇ।
ਕਿੰਨੇ ਸੀਗੇ?
31, 36, ਸੌਰੀ 36,
36
3600 ਮੇਰਾ ਹੀ ਆ।
ਹਾਂ 3600,
ਕਰੋ ਯਾਰ, 1 2 3 ਕਰੋ।
ਫੜਾ ਦਿਓ ਕੁਛ।
3601, 3602, 3603। ਹਾਂ ਬਾਈ,
ਕੀ ਫਰਕ ਹੈ?
ਉਹ ਫੜਾ ਬਾਈ, ਪੈਸੇ ਵਧੀਆ ਲੱਗ ਗਏ ਆ
ਮਾਲ ਮੁੱਲ ਹੀ ਲੱਗਣਾ ਵੀਰੇ ਯਾਰ, ਤੂੰ ਕੁਆਲਿਟੀ ਵੇਖ ਲੈ, ਤੂੰ ਆਪਦੇ ਰਿਸ਼ਤੇਦਾਰ ਨੂੰ ਪੁੱਛ ਲੈ, ਭਾਵੇਂ ਇੱਥੇ ਬਾਬਾ ਬੈਠਾ ਹੈਗਾ।
ਜੋ ਯਾ ਮਾਲ ਬਾਈ। ਹਾਂ।
ਬਾਈ।
ਹੈਗਾ ਤਾਂ
ਸਹੀ ਆ ਪੈਸੇ।
ਬਾਈ ਫੜਾ ਦੇ,
ਜਮਾ ਜਾਇਜ਼ ਲੱਗਿਆ ਬਾਈ।
ਫੜਾ ਬਈ ਸੁੱਖ ਨੂੰ 3600 ਦੀ। ਲੈ ਵੀ ਆ ਜਾਵੜੀ ਆ ਸੁੱਖ ਕੋਲੇ ਖੇਡਦੀ ਗਈ ਆ 3600 ਦੀ।
ਕਿੰਨੇ ਦੀ? 3600 ਦੀ।